ਠੀਕ ਹੈ, ਸ਼ਰਾਬ ਪੀਤੀ। ਮੈਨੂੰ ਕਹਿੰਦਾ ਪੈਸੇ ਇਹਨਾਂ ਨੂੰ ਰੋਟੀ ਦੇ ਦੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆਪਾਂ ਪੈਸੇ ਕੱਲ੍ਹ ਨੂੰ ਲੈ ਲਾਂਗੇ। ਠੀਕ ਆ। ਮੈਨੂੰ ਕਹਿੰਦਾ ਪੰਦਰਾਂ ਫੁਲਕੇ ਕਰ ਦੇ, ਨਾਲ ਪਨੀਰ ਕਰ ਦੇ।
ਹੂੰ
ਮੈਂ ਕਿਹਾ ਭਾਈ ਹੋਰ। ਫਿਰ ਮੈਨੂੰ ਕਹਿੰਦਾ ਤੂੰ ਫੁੱਦੂ ਆ ਯਾਰ, ਤੇ ਆਪਾਂ ਦੋ ਜਣੇ ਕਿੱਦਾਂ ਖਾਵਾਂਗੇ?
ਹੂੰ
ਮੈਂ ਕਿਹਾ ਭਾਈ ਤੁਸੀਂ ਬਾਹਰ ਹੋਈ, ਸ਼ਰਾਬ ਪੀਤੀ, ਕੁੜੀਆਂ ਖਲੋਤੀਆਂ ਇੱਥੇ। ਅੰਦਰੋਂ ਭਾਈ ਪਿਸਤੌਲ ਕੱਢ ਕੇ ਮੇਰੇ ਮੱਥੇ ਲਾਤੀ ਆ ਕੇ ਇਹਨਾਂ ਨੇ।
ਹੂੰ
ਠੀਕ ਹੈ। ਫਿਰ ਦੋ ਕੁੜੀਆਂ ਖਲੋਤੀਆਂ ਸੀ, ਉਹਨਾਂ ਤੇ ਕਹਿੰਦਾ ਭੈਣ ਚੋਦੇ ਸਾਈਡ ਆ, ਤੇਰੇ ਗੋਲੀ ਮਾਰ ਦੇਣੀ ਹੈ।
ਹੂੰ ਹੂੰ
ਮੈਨੂੰ ਮ- ਗੋਲੀ ਮਾਰਨ ਦੇ ਚੱਕਰ 'ਚ ਆਪਣੇ ਨਾਲ ਦੇ ਤੇ ਗੋਲੀ ਮਾਰਤੀ ਪੱਟ ਤੇ ਭਾਜੀ ਨਾਲ ਨਾਲ ਹੀ ਦੌੜ ਗਏ।
ਤੁਹਾਡੇ ਬੰਦੇ ਤੁਹਾਡੇ ਬੰਦੇ ਤੇ?
ਨਹੀਂ, ਉਹਨਾਂ ਦੇ ਨਾਲ ਹੀ ਮੇਰੇ ਗੋਲੀ ਮਾਰਨ ਲੱਗਾ ਭਾਜੀ ਥੱਲੇ, ਮੈਂ ਥੱਲੇ ਆ ਤਾਂ ਨਾਲ ਹੀ ਦੂਜੇ ਤੇ ਪੱਟ ਤੇ ਮਾਰਤੀ ਉਹਨੇ ਆਪਣੇ ਨਾਲ ਦੇ ਦੇ।
ਅੱਛਾ ਅੱਛਾ। ਹੂੰ ਉਹ ਆਪਣੇ ਬੰਦੇ ਗੋਲੀ ਵੱਜੀ ਹੈ।
ਹਾਂਜੀ, ਸਾਢੇ ਦਸ ਦਾ ਕਾਂਡ ਹੋਇਆ ਭਾਜੀ, ਇੱਕ ਵੱਜ ਗਿਆ, ਹਜੇ ਤੱਕ ਕੁਝ ਨਹੀਂ ਬਣਿਆ।
ਤੇ ਉਹ ਬੰਦਾ ਕਿੱਥੇ ਜਿਹਨੂੰ ਗੋਲੀ ਵੱਜੀ ਹੈ?
ਉਹ ਦੌੜ ਗਏ ਭਾਜੀ।
ਉਹ ਜਿਹੜਾ ਗੋਲੀ ਵੱਜੀ ਉਹਨੂੰ ਪੁਲਿਸ ਉਹਨੂੰ ਲੈ ਗਏ
ਉਹ ਸਾਰੇ ਭੱਜ ਗਏ।
ਜਿਹਨੂੰ ਜਿਹਦੇ ਵੱਜੀ ਉਹਨੂੰ ਪੁਲਿਸ ਲੈ ਗਈ ਹੈ।
ਪ-
ਹੂੰ
ਪਿਸਤੌਲ ਵੀ ਪੁਲਿਸ ਕੋਲ, ਰੋਂਦ ਵੀ ਪੁਲਿਸ ਕੋਲ ਜੀ,
ਉਹਦਾ ਜਿਹੜਾ ਮੋਟਰਸਾਈਕਲ ਜ਼ਬਤ ਹੋਇਆ, ਉਹ ਵੀ ਪੁਲਿਸ ਕੋਲੇ ਆ ਜੀ।
ਮੋਟਰਸਾਈਕਲ ਵੀ ਉਹਦਾ ਵੇ, ਜਿਹਨੇ ਗੋਲੀ ਮਾਰੀ ਉਹਦੀ ਜਨਾਨੀ ਵੀ ਪੁਲਿਸ ਕੋਲ ਹੀ ਹੈ।
ਸਾਰੇ ਪੁਲਿਸ
ਹੂੰ
ਪਰ ਆਪਣੇ ਨਾਲ ਕੁਛ ਨਹੀਂ ਜਿੱਦਾਂ ਜਾਣਾ ਕੋਈ ਬਾਤ ਕੁਛ ਨਹੀਂ ਕੀਤਾ।
ਕੋਲ।
ਸਾਢੇ ਦਸ ਵਜੇ।
ਸਾਨੂੰ ਗਲਤ ਕਹਿ ਨਾਮ ਬੋਲੋ।
ਬਲਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ, ਕਿਹੜੀ ਜਗ੍ਹਾ ਦਾ ਘਟਨਾ?
ਮਾਮਲਾ ਕੀ ਹੈ ਜੀ, ਇੱਥੇ ਮੁੰਡੇ ਨਸ਼ੇ ਚ ਆਏ ਆ ਜੀ। ਉਹਨਾਂ ਨੇ ਰੋਟੀ ਮੰਗੀ, ਇਹਨੇ ਰੋਟੀ ਦੇਣ ਲੱਗੇ, ਉਹਨੇ ਨਸ਼ਾ ਕੀਤਾ ਸੀ, ਉਹਨੇ ਗਾਲਾਂ ਕੱਢੀਆਂ ਕਿ ਅਸੀਂ ਦੋ ਜਣੇ ਇੰਨੇ ਫੁਲਕੇ ਥੋੜਾ ਖਾ ਲਾਂਗੇ, ਜਦਕਿ ਉਹਨਾਂ ਨੇ ਆਪ ਕਹੇ ਸੀ ਕਿ ਇੰਨੇ ਫੁਲਕੇ ਦਿਓ।
ਹੂੰ
ਮੁੜ ਕੇ ਇੰਨੀ ਗੱਲ ਹੋਈ, ਇਹ ਕਹਿੰਦਾ ਤੁਸੀਂ ਤੁਹਾਡੇ ਨਸ਼ਾ ਕੀਤਾ, ਤੁਸੀਂ ਬਾਹਰ ਹੋ ਜਾਓ, ਮੇਰੇ ਕੋਲ ਕੁੜੀਆਂ ਖੜੀਆਂ, ਚੰਗਾ ਨਹੀਂ ਤੁਹਾਨੂੰ ਗਾਲ ਕੱਢਦੇ। ਇੰਨੇ ਚੋਂ ਅੰਦਰ ਉਹਦਾ ਛਾਲਾ ਅੰਦਰ ਗਿਆ, ਪਿਸਤੌਲ ਕੱਢ ਕੇ ਲਿਆ ਗਿਆ, ਉਹਨੂੰ ਫੜਾਏ ਤੇ ਉਹਨੇ ਇਹਦੇ ਮੱਥੇ ਤੇ ਰੱਖੀ। ਐਨੇ ਧੱਕਾ ਮਾਰਿਆ, ਉਹ ਪਿਸਟਲ ਡਿੱਗ ਪਿਆ, ਇਹਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ ਚੋਂ ਉਹਨੇ ਗੋਲੀ ਮਾਰੀ ਤੇ ਗੋਲੀ ਉਹਦੇ ਆਪਦੇ ਸਾਲੇ ਦੇ ਪੱਟ ਤੇ ਵੱਜੀ।
ਵਾਕ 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 ਵੀ ਬੰਦਾ ਭਾਜੀ ਅੱਗੇ ਆਂਦਾ ਸੀ ਕਦੇ?
ਹਾਂਜੀ ਹਾਂਜੀ, ਸਾਹਮਣੇ ਰਹਿੰਦਾ ਜੀ, ਆ ਸਾਹਮਣੇ ਘਰ ਹੈ ਜੀ, ਇੱਥੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ।
ਸਾਹਮਣੇ ਆਵੇ, ਇੱਥੇ ਰਹਿੰਦੇ ਆ, ਕਿਰਾਏ ਤੇ ਰੈਂਟ ਤੇ ਪੀਜੀ ਆ, ਪੀਜੀ ਦੇ ਵਿੱਚ ਰਹਿੰਦੇ ਇੱਥੇ ਆ ਸਾਹਮਣੇ।
ਹਾਂਜੀ।
ਤੇ ਪੁਲਿਸ ਭਾਜੀ ਆ ਕੇ ਕਹਿੰਦੀ ਬੰਦਾ ਥੋੜੀ ਮਰਿਆ ਜੀ।
ਹੂੰ
ਪੁਲਿਸ ਦੇ ਆ ਰਹੇ, ਪੁਲਿਸ ਕਹਿੰਦੀ ਬੰਦਾ ਥੋੜੀ ਮਰ ਗਿਆ, ਜੇ ਬੰਦਾ ਮਰ ਜਾਂਦਾ ਇੱਕ ਧਾਰਾ ਹੋਰ ਲੱਗ ਜਾਣੀ ਸੀ। ਇਹ ਪੁਲਿਸ ਦੇ ਬਿਆਨ ਨੇ ਇਹਨਾਂ ਦੇ।
ਇੱਕ ਵੱਜ ਗਿਆ ਹਲੇ ਤੱਕ।
ਮੌਕੇ ਤੇ ਪਹੁੰਚੇ ਆ, ਗੋਲੀ ਲੱਗੀ ਆ ਸੁਖਜੀਤ ਸਿੰਘ ਦੇ।
ਹੂੰ
ਇਹ ਢਾਬੇ ਤੇ ਰੋਟੀ ਲੈਣ ਆਏ ਸੀ, ਇੱਥੇ ਲੜ ਪਏ ਆ, ਉਹਨੂੰ ਹਸਪਤਾਲ ਭੇਜਤਾ ਵਾ ਤੇ ਬਾਕੀ ਜੋ ਬਣਦੀ ਕਾਰਵਾਈ ਕਰਾਂਗੇ।
ਹੂੰ ਜਿਹਨੇ ਜਿਹਨੇ ਗੋਲੀ ਚਲਾਈ ਹੈ ਉਹਦਾ ਸਾਥੀ ਹੀ ਜਿਹਨੇ ਗੋਲੀ ਵੱਜੀ?
ਜਿਹਦੇ ਗੋਲੀ ਵੱਜੀ ਉਹਨਾਂ ਦਾ ਸਾਥੀ ਜਿਹਨਾਂ ਨੇ ਗੋਲੀ ਮਾਰੀ।
ਹੂੰ ਕੀ ਪੁਰਾਣੀ ਰੰਜਿਸ਼ ਸੀ, ਕੀ ਅਹ, ਮਾਮਲਾ ਕੀ ਹੈ?
ਕਿੰਨੇ ਫਾਇਰ ਕੀਤੇ?
ਇਸ ਬਾਰੇ ਨਹੀਂ ਕੋਈ ਅਜੇ ਪਤਾ। ਇਹ ਢਾਬੇ ਰੋਟੀ ਲੈਣ ਤੋਂ ਆ ਕੇ ਲੜ ਪਏ ਇੱਥੇ,
ਹੂੰ
ਰੋਟੀ ਲੈਣ ਆਏ, ਰੋਟੀ ਲੈਣ ਤੋਂ ਆ ਕੇ ਲੜ ਪਏ ਆ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਇੱਕ ਫਾਇਰ ਹੋਇਆ।
ਕੋਈ ਵੀਡੀਓ ਆਈ ਸਾਹਮਣੇ?
ਹਾਂਜੀ ਹਾਂਜੀ।
ਹੂੰ ਠੀਕ।
ਉਹ ਚਿੱਟੀ ਸ਼ਰਟ ਵਾਲੇ ਨੇ ਜਾਣਾ ਹੀ ਅੰਦਰ ਨੂੰ।
ਹੁਣ ਹੋਣਾ ਸ਼ੁਰੂ।
ਹਾਂ, ਹੁਣ ਆਊਗਾ ਇੱਥੇ ਗਿਆ ਨਾ ਹੋਵੇ।
ਇਹ ਉਹ ਰੇਹੜੀ ਵਾਲਾ ਚੱਲਿਆ, ਹਾਂਜੀ, ਇੱਥੇ ਹੋਣਾ। ਉਹ ਰੇ ਉਹਨੂੰ ਕਹਿ ਹੀ ਜਾਂਦਾ ਹੁਣ।
ਉਹ ਕਰ ਹੁਣ।
ਉਹ ਕੁੜੀ ਆ ਪਰੇ ਨੂੰ।
ਆ ਕੁੜੀਆਂ ਪਛਾਣ ਗਈਆਂ ਆਪਣੇ।
ਹਾਂ, ਉਹ ਉਹ ਵੀ ਆਏ ਮੋਟਰਸਾਈਕਲ ਉਤਰ ਕੇ। ਸਾਰੇ ਖਲੋਤੇ। ਉਹ ਅੰਦਰ ਚਲ ਗਿਆ, ਲਾਲ ਸ਼ਰਟ ਵਾਲਾ।
ਹੂੰ ਉਹ ਵੀ ਗਿਆ ਅੰਦਰ, ਦੂਜਾ ਵੀ ਗਿਆ ਸੀ ਅੰਦਰ।
ਆਹੋ, ਦੂਜਾ ਵੀ ਚਲ ਗਿਆ। ਹਾਂ, ਇਹ ਉਹ ਉਹਨੂੰ ਕੰਚ ਕਹਿਣ ਦੇ।
ਆ ਗਏ, ਉਹ ਕਹਿੰਦੇ ਓਏ।
ਆਹੋ ਆਹੋ, ਹੋ ਗਿਆ ਜੀ।
ਉਹਨਾਂ ਧੱਕਾ ਉਹਨਾਂ ਕੇ ਜਾ ਫੜ ਕੇ ਲਿਆ ਕੇ।
ਓਏ, ਹੋ ਗਿਆ ਈ।
ਹੁਣ ਗਿਆ ਜੀ।
ਮਫਲਰ ਵਾਲਾ ਇੱਥੇ ਹੀ ਖਲੋਤਾ।
ਇਹਨੇ ਲਿਆਂਦਾ ਹੀ ਚੱਕ ਕੇ।
ਨਹੀਂ ਨਹੀਂ, ਲਾਲ ਵਾਲਾ ਇੱਥੇ ਹੀ, ਦੂਜਾ ਗਿਆ।
ਚਿੱਟੀ ਸ਼ਰਟ ਵਾਲਾ ਚਲੇ ਗਿਆ।
ਹੂੰ, ਉਹ ਲੈ ਆਈ। ਲੈ, ਉਹ ਇਹਨੇ ਫੜੀ ਚਿੱਟੀ ਸ਼ਰਟ ਨਾਲ।
नहीं नहीं, अभी नहीं, अभी वो दोनों औरतें निकली।
ਉਹ ਪਿਛਲੇ ਨੇ ਲਿਆਂਦਾ ਹੀ ਫੜ ਕੇ। ਨਹੀਂ ਹੁਣ।
अभी लेने के लेने
ਨਹੀਂ, ਉਹ ਗਿਆ, ਦੂਜਾ ਗਿਆ ਹਾਲੇ।
ਹੁਣ ਲਾਲ ਨੇ ਕਿਹਾ ਨਾ, ਲਾਲ ਸ਼ਰਟ ਨੇ ਕਿਹਾ ਵਾ। ਉਹ ਵੀ ਗਿਆ ਲਾਲ ਸ਼ਰਟ ਵਾਲਾ ਵੀ। ਉਹ ਲੈ ਆਈ।
अभी नहीं।
ਓਏ ਓਏ, ਉਹਨੂੰ ਪਰੇ ਕੀਤਾ ਉਹਨੇ।
ਜਨਾਨੀ ਵੀ ਉਹਦੀ ਫਿਰਦੀ ਹੈ, ਕੁਛ ਨਹੀਂ ਕਹਿੰਦੀ।
ਹੂੰ।
ਉਹ ਤੇ ਆਪ ਬੈਸਣ ਡੀਆਂ ਲੱਗਦਾ ਅੱਗੇ।
ਕੱਲੇ ਦੁਆਲੇ ਹੁੰਦੇ ਦੱਸ।
बाइक
ਇਹਨਾਂ ਨੇ ਬਾਈਕ ਕੱਢ ਲਈ ਆਹੋ, ਉਹਨਾਂ ਨੂੰ ਪਤਾ ਕਾਂਡ ਹੋਣਾ ਤਾਂ ਹੀ ਪਹਿਲੇ ਮੋਟਰਸਾਈਕਲ ਕੱਢਿਆ ਬਾਹਰ ਇਹਨਾਂ।
ਆ ਮੋਟਰਸਾਈਕਲ ਆ, ਮੋਟਰਸਾਈਕਲ ਆ ਓਏ।
ਆ ਦੋਨੇ ਹੀ ਇਹਨਾਂ ਦੇ ਆ।
ਹੂੰ।
ਓਏ, ਆ ਹੁਣ ਆਇਆ ਹੀ ਆ, ਉਹ ਵੀ ਲੈ ਕੇ ਆਇਆ ਆ ਲੈ।
ਓਏ, ਉਹ ਲੈ।
तेरी लोड कर लेंगे।
ਕੁੜੀਆਂ ਨੂੰ ਕਹਿੰਦਾ ਪਿੱਛੇ ਹੋਵੋ। ਤੇਰਾ ਭਲਾ ਹੋਵੇ।
ਚ ਪਰਿਵਾਰ ਆਪਣੇ ਦੇ ਭਾਵੇਂ ਮਾਰਦਾ ਹੋਵੇ।
ਉਹਦੇ ਵੀ ਮਾਰਨ ਲੱਗ ਪਏ।
ਉਹਦੇ ਮਾਰਨ ਡਿਆ ਕਿ ਪਿਛਾਂ ਹੋ ਜਾ।
ਹੁਣ ਤਾਂ ਚਲੇ ਗਏ। ਲੈ। ਓਏ, ਓਕੇ।
ਇਹ ਇੱਥੇ ਚੱਲੀ।
ਆ ਇੱਥੇ ਚੱਲ ਜਾਣੀ ਗੋਲੀ।
ਇਹ ਇਹ ਆ ਚੱਲੀ ਹੈ ਗੋਲੀ, ਹੁਣ ਚੱਲੀ ਹੈ ਗੋਲੀ।
एक बाहर चल गई थी।
ਨਹੀਂ ਨਹੀਂ, ਹਾਲੇ
ਨਹੀਂ,
नहीं नहीं, चल गई थी, चल गई थी।
ਔਰ ਇਹ ਵੱਜ ਗਈ ਮੁੰਡੇ।
पहले चल गई है।
ਚੱਲ ਗਈ ਗੋਲੀ, ਪਹਿਲੇ ਚੱਲੀ।
तब वंशु ने मारा है।
ਉਹ ਵੰਸ਼ੂ ਭਾਣੇ ਫੜ ਲੈਣਾ ਆ ਕੇ ਬਾਹਰ ਉਹਨੂੰ। ਹੁਣ ਹੁਣ ਹੋਇਆ।
ਗੋਲੀ ਚੱਲ ਗਈ ਪਰ ਉਹਨੂੰ ਪਤਾ ਨਹੀਂ ਲੱਗਾ ਜਦੋਂ ਵੱਜੀ ਆ।
वो भाग गया।
ਆ।
अब ये इसको लगी थी, इसको मारा है।
ਉਹ ਬਾਂਸ਼ੂ ਵੀਰ ਨੇ ਫੜ ਲਿਆ।
ਆ, ਵੰਸ਼ੂ ਵੀਰ ਨੇ ਫੜ ਲਿਆ ਨਾ, ਉਹ ਮੈਗਜ਼ੀਨ ਹੱਥ ਚ ਉਹਦੇ।
ਉਹ ਵੀਰਾ ਲੋਡ ਲੋਡ ਕਰਦਾ ਸੀ ਵੀਰਾ।
ਮਿਲਨ ਭਾਗ ਕੇ
ਭੱਜਾ ਬਾਹਰ ਨੂੰ ਹੀ ਉਹ।
मिलन गया है बुलाने चेतन भैया को।